ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਤੇ ਧਿਆਨ ਜ਼ਰੂਰ ਦੇਣਾ। ਅੱਜ ਆਪਾਂ ਗੱਲ ਕਰਦੇ ਹਾਂ ਪਖੰਡੀ ਬਾਬੇ, ਸਾਧ, ਸੰਤ, ਜਿਹੜੇ ਕਿ ਕੁਝ ਤਾਂ ਆਪਣੇ ਡੇਰਿਆਂ ਦੇ ਵਿੱਚ ਬੈਠੇ ਨੇ, ਕੁਝ ਗੁਰੂ ਘਰਾਂ ਦੇ ਵਿੱਚ ਬਹਿ ਕੇ ਗੰਦ ਪਾ ਰਹੇ ਨੇ। ਤੁਹਾਨੂੰ ਮੈਂ ਤਾਜ਼ੀ ਉਦਾਹਰਨ ਦਿੰਨਾ ਗਾ। ਰਾਏਕੋਟ ਕੋਲ ਜਗਰਾਵਾਂ ਦੇ ਲਾਗੇ ਚਰਨ ਘਾਟ ਗੁਰਦੁਆਰਾ ਸਾਹਿਬ ਪੈਂਦਾ ਗਾ ਤੇ ਉੱਥੇ ਇੱਕ ਬਾਬਾ ਰਹਿੰਦਾ ਸੀ, ਸੰਤ ਬਾਬਾ ਬਲਜਿੰਦਰ ਸਿੰਘ ਨਾਂ ਲਾਇਆ ਹੋਇਆ ਮੂਹਰੇ ਉਹਨੇ। ਜਿਹਦੇ ਉਹਦੇ ਕੱਪੜੇ ਸੀ, ਜਿਸ ਤਰ੍ਹਾਂ ਸੌਦਾ ਸਾਧ ਬਲਾਤਕਾਰੀ ਪਾਉਂਦਾ, ਸੇਮ ਉਹੋ ਜਿਹੇ ਕੱਪੜੇ, ਪੂਰਾ ਪਖੰਡਬਾਜ਼, ਪੂਰਾ ਸਿਰੇ ਦਾ, ਇੱਧਰ ਪਾਈਆਂ ਚਾਰ ਮਾਲਾ, ਉੱਧਰ ਪਾਈਆਂ ਚਾਰ ਮਾਲਾ ਤੇ ਬੂਟੀਆਂ ਵਾਲੇ ਕੱਢੇ ਹੋਏ ਚੋਲੇ, ਚੋਲੇ ਚੰਗੇ ਮਹਿੰਗੇ ਮਹਿੰਗੇ। ਅਕਸਰ ਆਪਾਂ ਦੇਖਦੇ ਹਾਂ ਕਿ ਹੁਣ ਆਪਾਂ ਕਿੱਥੇ ਕਿੱਥੇ ਰਾਖੀ ਕਰੀਏ, ਗੁਰੂ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ। ਜਦੋਂ ਇਹ ਕੁਝ ਹੋਣ ਲੱਗ ਜਾਵੇ ਤਾਂ ਫਿਰ ਤਾਂ ਰੱਬ ਹੀ ਕਹਿੰਦੇ ਦਾ ਰਾਖਾ ਗਾ। ਹੁਣ ਜੇ ਕੁਝ ਇਕੱਲੇ ਇਹਨਾਂ ਅਖੌਤੀ ਸਾਧਾਂ ਨੂੰ ਵੀ ਨਹੀਂ ਕਿਹਾ ਜਾ ਸਕਦਾ, ਕੁਝ ਸਾਡੀਆਂ ਜਿਹਨੂੰ ਅਸੀਂ ਧੀਆਂ ਭੈਣਾਂ ਕਹਿੰਦੇ ਆ, ਉਹਨਾਂ ਦੇ ਵਿੱਚੋਂ ਵਿਗੜੀਆਂ ਵੀ ਔਲਾਦਾਂ ਨੇ ਕਈ, ਜਿਨ੍ਹਾਂ ਨਾਲ ਰੇਪ ਹੁੰਦਾ ਗਾ। ਪਹਿਲੀ ਗੱਲ ਤਾਂ ਉਹ ਕੁੜੀਆਂ ਬੋਲਦੀਆਂ ਨਹੀਂ, ਛੱਡ ਕੇ ਚਲੀਆਂ ਜਾਂਦੀਆਂ। ਤੇ ਉਸ ਤੋਂ ਬਾਅਦ ਜਦੋਂ ਅੰਮ੍ਰਿਤਪਾਲ ਮਹਿਰੋਂ ਨੂੰ ਦੱਸਿਆ ਜਨਾਨੀਆਂ ਨੇ, ਉਹਦੀ ਸਾਰੀ ਰਿਕਾਰਡਿੰਗ, ਵੀਡੀਓ ਸਾਰਾ ਕੁਛ ਚੱਲ ਰਿਹਾ ਹੈਗਾ। ਉਹਨੇ ਔਰਤ ਨੂੰ ਪੁੱਛਿਆ ਕਿ ਤੁਹਾਡੇ ਨਾਲ ਜਿਹੜੇ ਸਰੀਰਕ ਸੰਬੰਧ ਨੇ ਇਸ ਬਾਬੇ ਨੇ ਕਿੰਨੇ ਕੁ ਵਾਰ ਬਣਾਏ ਨੇ? ਉਹ ਗਿਣਨ ਲੱਗ ਗਈ, ਮੰਨ ਲਓ ਇਸ ਤਰ੍ਹਾਂ ਉੜਕ ਉੜਕ ਕੇ ਜੇ, ਕਹਿੰਦੀ ਜੀ ਬਣਾ ਲਏ ਹੋਣਗੇ 40 ਕੁ ਵਾਰ। ਹੁਣ ਜੇ 40 ਵਾਰ ਸੰਬੰਧ ਬਣਾਏ ਨੇ, ਇਹਨੂੰ ਆਪਾਂ ਬਲਾਤਕਾਰ ਨਹੀਂ ਕਿਹਾ ਜਾ ਸਕਦਾ। ਜਿਹੜੇ ਕੁੜੀਆਂ ਦੇ ਨਾਲ ਰੇਪ ਹੋਏ ਨੇ ਜਾਂ ਇੱਥੋਂ ਛੱਡ ਕੇ ਭੱਜੀਆਂ ਨੇ, ਤੇ ਉਹਨਾਂ ਨੇ ਕਿਉਂ ਨਹੀਂ ਦੱਸਿਆ ਜੀ ਉਹਨਾਂ ਨਾਲ ਰੇਪ ਹੋਏ ਨੇ? ਦੂਜਾ ਨੰਬਰ ਇਹ ਆ ਕਿ ਗੁਰਦੁਆਰੇ ਦੇ ਵਿੱਚ ਉਹ ਜਨਾਨੀ ਵੀ ਉਨੀ ਦੋਸ਼ੀ ਆ ਤੇ ਜਿਹੜਾ ਉਹ ਅਖੌਤੀ ਬਾਬਾ ਗਾ ਬਲਜਿੰਦਰ ਸਿੰਘ ਆ, ਉਹ ਵੀ ਓਨਾ ਦੋਸ਼ੀ ਆ। ਦੋਨਾਂ ਨੂੰ ਸਜ਼ਾ ਜਿਹੜੀ ਕਰੜੀ ਦਿੱਤੀ ਜਾਵੇ। ਹੁਣ ਪੁਲਿਸ ਨੇ ਫੜ ਲਿਆ ਸਾਧ ਬਾਬਾ, ਤੇ ਰਿਮਾਂਡ ਵੀ ਲੈ ਲਿਆ ਤੇ ਅੱਗੇ ਪਰਤਾਂ ਖੁੱਲ੍ਹਣਗੀਆਂ ਕਿ ਕੀ ਕੀ ਅੱਗੇ ਹੋਰ ਕੀ ਕੀ ਗੰਦ ਪਾਉਂਦਾ, ਕਿੰਨੀਆਂ ਕੁ ਬੱਚੀਆਂ ਦੇ ਉਹਨਾਂ ਨੇ ਇਸ ਤਰ੍ਹਾਂ ਜੀਵਨ ਖਰਾਬ ਕੀਤੇ ਆ। ਮੈਂ ਤੁਹਾਨੂੰ ਕਹਿਣਾ ਹੁੰਨਾ ਗਾ ਕਿ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਇਹ ਭੇਖੀ ਬੈਠੇ ਨੇ, ਇਹ ਦੁਸ਼ਟ ਬੈਠੇ ਨੇ ਇਹ ਗੁਰਦੁਆਰਿਆਂ ਦੇ ਵਿੱਚ, ਇਹ ਡੇਰਿਆਂ ਦੇ ਵਿੱਚ ਬੈਠੇ ਨੇ ਦੁਸ਼ਮਣ, ਸ਼ਿਕਾਰ ਖੇਡਣ ਨੂੰ ਬੈਠੇ ਨੇ, ਕਾਮ ਵਾਸਨਾ ਦੇ ਭੁੱਖੇ ਲੋਕ ਨੇ। ਤੇ ਤੁਸੀਂ ਇਹਨਾਂ ਨੂੰ ਸੰਤ, ਮਹਾਂਪੁਰਸ਼, ਬਾਬੇ, ਪਤਾ ਨਹੀਂ ਮਹਾਰਾਜ, ਪਤਾ ਨਹੀਂ ਕੀ ਕੀ ਮੂਹਰੇ ਲਾਉਣ ਲੱਗ ਪਏ। ਇਹਨਾਂ ਨੇ ਬੇੜਾ ਸਿੱਖ ਕੌਮ ਦਾ ਤਾਂ ਜਿਹੜਾ ਬਿਠਾਈ ਦਿੱਤਾ। ਤੇ ਹੁਣ ਜਿਹੜੇ ਇਹ ਬਾਬੇ ਨੇ 20-20, 10-10 ਸਾਲ ਜਿਹੜੇ ਜੇਲ੍ਹਾਂ ਦੇ ਵਿੱਚ ਰਹਿ ਕੇ ਆਉਣਗੇ ਤੇ ਇਹਨਾਂ ਨੂੰ ਪੁੱਛਣਾ ਹੋਵੇ ਕਿ ਬੇਸ਼ਰਮੋ, ਹੁਣ ਠੀਕ ਹੋ? ਤੇ ਕੰਜਰ ਕਿੱਤੇ ਹੀ ਕੰਜਰ ਕਿੱਤਾ ਕਰਨਾ ਤੁਸੀਂ, ਤਾਂ ਗੁਰੂਦੁਆਰੇ ਨੂੰ, ਮੰਦਰਾਂ ਨੂੰ, ਹੋਰ ਸੰਸਥਾਵਾਂ ਨੂੰ ਕਿਉਂ ਬਦਨਾਮ ਕਰਦੇ ਹੋ? ਉੱਥੇ ਚਾਰ ਗੁਰੂ ਗ੍ਰੰਥ ਸਾਹਿਬ ਦੀਆਂ ਸਵਾਰੀਆਂ ਸੀ ਸਤਿਕਾਰਯੋਗ, ਤੇ ਉਹ ਉੱਥੋਂ ਸ਼੍ਰੋਮਣੀ ਕਮੇਟੀ ਦੇ ਜਿਹੜਾ ਡਿਊਟੀ ਲਾਈ ਤੇ ਉਹਨਾਂ ਨੇ ਸਤਿਕਾਰਯੋਗ ਚਾਰ ਹੀ ਗੁਰੂ ਮਹਾਰਾਜ ਦੀਆਂ ਸਵਾਰੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਦੂਜੇ ਗੁਰਦੁਆਰਿਆਂ ਦੇ ਸੋਭਤ ਕਰ ਦਿੱਤੀਆਂ। ਇਹ ਲੋਕ ਨੇ ਨਾ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਆੜ ਹੇਠ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਇਹ ਡੇਰਿਆਂ 'ਚ, ਗੁਰਦੁਆਰਿਆਂ 'ਚ ਬੈਠੇ ਨਹੀਂ, ਇਹ ਬਿਠਾਏ ਗਏ ਨੇ। ਇਹ ਸ਼ਾਸਤਰ ਜਿਹੜੇ ਹੈਗੇ ਨੇ, ਚਲਾਕ ਕਿਸਮਤ ਦੇ ਲੋਕ ਨੇ। ਜੇ ਆਪਾਂ ਗੱਲ ਕਰੀਏ ਕਿ ਇਹਨਾਂ ਦੇ ਕੋਲ ਜੇ ਸਾਡੀਆਂ ਬੀਬੀਆਂ ਜਾਂਦੀਆਂ ਨੇ ਜਾਂ ਸਾਡੀਆਂ ਲੜਕੀਆਂ ਜਾਂਦੀਆਂ ਨੇ, ਤੇ ਉਹਨਾਂ ਦਾ ਮਾਂ ਪਿਓ ਦਾ ਵੀ ਫਰਜ਼ ਬਣਦਾ ਕਿ ਤੁਸੀਂ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਜਾਂਦੇ ਹੋ, ਸੰਸਥਾ ਤੇ ਜਾਂਦੇ ਹੋ, ਮੱਥਾ ਟੇਕ ਕੇ ਵਾਪਸ ਆਓ। ਤੇ ਉਹ ਸਾਧ ਕੋਲੇ ਕੀ ਲੈਣ ਜਾਂਦੇ ਹੋ? ਚੋਲੇ ਪਾ ਕੇ ਜਿਹੜੇ ਕੱਢਵੇਂ ਇਸ ਤਰ੍ਹਾਂ ਪਾਉਂਦੇ ਨੇ, ਤੇ ਉਹ ਤੁਹਾਨੂੰ ਕਿੱਥੇ ਭਲਾ ਮਾਨਸ ਕਿੱਥੇ ਗੁਜ਼ਾਰਨਗੇ ਉਹ ਲੋਕ? ਇਸ ਤਰ੍ਹਾਂ ਮੈਂ ਬੇਨਤੀ ਕਰਦਾਂਗਾ ਸਾਰੇ ਸਮਾਜ ਨੂੰ ਕਿ ਤੁਸੀਂ ਡੇਰਿਆਂ ਦਾ ਖਹਿੜਾ ਛੱਡ ਦਿਓ। ਤੁਸੀਂ ਜਿੱਥੇ ਗੁਰੂ ਘਰ ਦੇ ਵਿੱਚ ਇਹੋ ਜਿਹੇ ਮਸੰਦ ਬੈਠੇ ਆ, ਉਹਨਾਂ ਨੂੰ ਮਿੱਟੀ ਦਾ ਤੇਲ ਪਾ ਕੇ ਸਾੜ ਦਿਓ। ਜਿੱਥੇ ਇਹੋ ਜਿਹਿਆਂ ਨੂੰ ਬੈਠੇ ਨੇ, ਉਹਨਾਂ ਨੂੰ ਦੇਸ ਨਿਕਾਲਾ ਦੇ ਦਿਓ। ਮੂੰਹ ਕਾਲਾ ਕਰਕੇ ਉਹਦੇ ਛਿੱਤਰਾਂ ਦਾ ਹਾਰ ਪਾ ਕੇ ਉਹਦਾ ਪਹਿਲਾਂ ਜਲੂਸ ਕੱਢਣਾ ਸੀ, ਬਾਅਦ 'ਚ ਪੁਲਿਸ ਨੂੰ ਫੜਾਉਣਾ ਸੀ। ਜਿੰਨਾ ਚਿਰ ਤੁਸੀਂ ਇਹ ਕੰਮ ਨਹੀਂ ਕਰਨ ਲੱਗਦੇ, ਓਨਾ ਚਿਰ ਰੇਪ ਵਰਗੀਆਂ ਘਟਨਾਵਾਂ ਨਹੀਂ ਰੁਕਦੀਆਂ। ਥਾਂ ਥਾਂ ਤੇ ਬਲਾਤਕਾਰ ਹੋ ਰਹੇ ਨੇ।
ਇਹਨਾਂ ਦਾ ਇੱਕੋ ਇੱਕ ਹੱਲ ਆ, ਕਾਨੂੰਨ ਦੇ ਦਾਇਰੇ ਦੇ ਵਿੱਚ। ਇਹ ਕਾਨੂੰਨ ਬਹੁਤ ਕੁਛ ਭਾਲਦਾ, ਵਕੀਲ ਹੋ ਜਾਂਦੇ ਆ, ਐਵੀਡੈਂਸ ਬਹੁਤ ਭਾਲਦੇ ਆ, ਓਨੇ ਐਵੀਡੈਂਸ ਕਿਸੇ ਕੋਲੇ ਨਹੀਂ ਹੁੰਦੇ। ਫਿਰ ਇਹ ਲੋਕ ਸਾਲ 6 ਮਹੀਨੇ ਲਾ ਕੇ ਬਾਹਰ ਆ ਜਾਂਦੇ ਆ। ਫਿਰ ਇਹਨਾਂ ਦਾ ਹੌਸਲਾ ਹੋਰ ਵੱਧ ਜਾਂਦਾ ਗਾ। ਫਿਰ ਇਹਨਾਂ ਨੂੰ ਐ ਹੁੰਦਾ ਗਾ ਕਿ ਸਾਨੂੰ ਕੀ ਹੋ ਗਿਆ, ਕਿਉਂਕਿ ਬੇਸ਼ਰਮ ਤਾਂ ਇਹ ਹੁੰਦੇ ਨੇ। ਜਿਹੜਾ ਦੇ ਬੰਦੇ ਦੇ ਅਣਖ ਪੱਲੇ ਹੋਊਗੀ, ਜਿਹਨੂੰ ਇਹ ਹੋ ਗਿਆ ਕਿ ਗੁਰੂ ਘਰ ਦੇ ਵਿੱਚ ਜੇ ਬਦਨਾਮੀ ਹੁੰਦੀ ਹੈ ਮਾੜੀ ਜਿਹੀ ਵੀ, ਤੇ ਕਹਿਣ ਦਾ ਭਾਵ ਕਿ ਸਾਰਾ ਸਿੱਖ ਕੌਮ ਦੀ ਨਿਗਾਹ ਹੁੰਦੀ ਆ। ਗੁਰੂ ਘਰ ਦੇ ਗ੍ਰੰਥੀ ਇੱਕ ਚਿੱਟੀ ਚਾਦਰ ਵਾਂਗ ਹੋਣੇ ਚਾਹੀਦੇ ਨੇ ਤੇ ਨਾ ਕਿ ਇਹੋ ਜਿਹੇ ਢੰਗੀ ਪਖੰਡੀ। ਹੁਣ ਕਿੰਨੇ ਬੈਠੇ ਨੇ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਬੈਠੇ ਨੇ ਬਾਬੇ, ਇਹ ਬਲਾਤਕਾਰੀ ਗ੍ਰੰਥੀ ਸੀ ਜਿਹੜੇ ਅੱਜ ਹੁਣ ਮੈਨੇਜਰ ਬਣ ਗਏ, ਤਰੱਕੀਆਂ ਦੇਤੀਆਂ ਬਲਾਤਕਾਰੀਆਂ ਨੂੰ। ਕੁਝਾਂ ਨੇ ਰੇਪ ਕਰਕੇ ਜਿਹੜਾ ਕੁੜੀਆਂ ਫੜੀ ਗਈਆਂ ਸੀ, ਬਾਬਾ ਭੂਰੀ ਵਾਲਾ ਸ਼ਾਇਦ ਪਤਾ ਨਹੀਂ ਕਿੱਥੋਂ ਵਾਲਾ ਬਾਬਾ ਸੀ, ਤਲਵੰਡੀ ਸਾਬੋ ਡੇਰੇ 'ਚ ਸਰੇਆਮ ਕੁੜੀਆਂ ਫੜੀਆਂ ਗਈਆਂ ਸੀ। ਅਵਤਾਰ ਮੱਕੜ ਨੇ ਆਪਣੇ ਤਿੰਨ ਬੰਦੇ ਬਚਾ ਲਏ, ਸਸਪੈਂਡ ਕਰ ਦਿੱਤੇ ਸੀ, ਬਹਾਲ ਕਰ ਦਿੱਤੇ ਰੁਪਈਏ ਲੈ ਕੇ ਮੈਂਬਰ ਰਾਹੀਂ। ਇਹ ਹਾਲ ਤਾਂ ਸਾਡੇ ਲੋਕਾਂ ਦਾ ਗਾ, ਜਿਹੜੇ ਪਿੱਠ ਤੇ ਖੜ੍ਹਦੇ ਆ ਮੈਂਬਰ ਸ਼੍ਰੋਮਣੀ ਕਮੇਟੀ ਦੇ, ਇਹੋ ਜਿਹੇ ਗੰਦੇ ਲੋਕਾਂ ਦੇ। ਹੁਣ ਕੀ ਤੁਸੀਂ ਇਹ ਤੇ ਕੀ ਤੇ ਆਸ ਕਰੋਗੇ, ਕੀ ਤੇ ਟੇਕ ਲਾਓਗੇ? ਜੇ ਮੈਂ ਤੁਹਾਨੂੰ ਪਹਿਲਾਂ ਕਹਿਣਾ ਕਿ ਜੇਕਰ ਤੁਸੀਂ ਟੇਕ ਲਾਉਣੀ ਆ, ਸਾਰੇ ਲੋਕਾਂ ਬੰਦਿਆਂ ਦਾ ਖਹਿੜਾ ਛੱਡ ਦਿਓ। ਸਿਰਫ ਇੱਕ ਗੁਰੂ ਗ੍ਰੰਥ ਸਾਹਿਬ ਆ, ਜਿਸ ਨੂੰ ਤੁਸੀਂ ਮੰਨਣਾ, ਜਿਸ ਨੂੰ ਤੁਸੀਂ ਪੜ੍ਹਨਾ, ਸੁਣਨਾ, ਫਿਰ ਉਸ ਨੂੰ ਵਿਚਾਰਨਾ ਤੇ ਫਿਰ ਉਹਦਾ ਪ੍ਰਚਾਰ ਅੱਗੇ ਜੇ ਕਰੋਗੇ ਤਾਂ ਤੁਹਾਡੇ ਪੱਲੇ ਪੈ ਜੂਗਾ। ਜੇਕਰ ਆਪਾਂ ਮੱਥਾ ਟੇਕਣ ਤੱਕ ਹੀ ਸੀਮਤ ਰਹਿ ਗਏ, ਗੁਰਦੁਆਰੇ ਮੱਥਾ ਟੇਕ ਆਂਦਾ ਵਾਪਸ ਆ ਗਏ, ਟੇਕ ਆਂਦਾ ਵਾਪਸ ਆ ਗਏ, ਜੇਕਰ ਇੱਥੋਂ ਤੱਕ ਸੀਮਤ ਆ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਭਲਾ ਹੋਊਗਾ। ਕਿਉਂਕਿ ਸਾਰੀ ਜ਼ਿੰਦਗੀ ਤੁਹਾਨੂੰ ਜਿਹੜਾ ਜਿੰਨਾ ਤੱਕ ਤੁਸੀਂ ਗੁਰੂ ਗ੍ਰੰਥ ਸਾਹਿਬ, ਜਪੁਜੀ ਸਾਹਿਬ ਜਾਂ ਰਹਿਰਾਸ ਸਾਹਿਬ, ਸੁਖਮਨੀ ਸਾਹਿਬ, ਜੋ ਵੀ ਬਾਣੀਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੜ੍ਹਦੇ ਨਹੀਂ, ਪੜ੍ਹ ਕੇ ਉੱਤੇ ਅਮਲ ਨਹੀਂ ਕਰਦੇ, ਤੇ ਉਹਦਾ ਜੇ ਆਪਾਂ ਕਹਿ ਲਈਏ ਗੁਰਦੁਆਰੇ 'ਚ ਬਾਬੇ ਨੇ, ਗ੍ਰੰਥੀ ਸਿੰਘ ਨੇ, ਹੋਰ ਕਥਾ ਬਥੇਰੀਆਂ ਜਬਲੀਆਂ ਮਾਰੀ ਜਾਣਗੇ, ਫਲਾਨਾ ਜੀ ਧਮਕਾ। ਤੁਹਾਨੂੰ ਗੁਰੂ ਗ੍ਰੰਥ ਦੇ ਵਿੱਚ ਇੱਕ ਪੰਕਤੀ ਦਾ ਤੁਹਾਨੂੰ ਇੱਕ ਪੰਕਤੀ ਦੀ ਤੁਹਾਨੂੰ ਜਿਹੜੀ ਵਿਆਖਿਆ ਨਹੀਂ ਕਰਕੇ ਸੁਣਾਉਣਗੇ, ਕਿਉਂਕਿ ਉਹਨਾਂ ਨੂੰ ਆਉਂਦੀ ਆਪ ਨੂੰ ਨਹੀਂ। ਹੋਰ ਗ੍ਰੰਥ ਚੱਕ ਲੈਣਗੇ, ਹੋਰ ਮਨ ਘੜਤ ਕਹਾਣੀਆਂ ਸੁਣਾਈ ਜਾਣਗੇ, ਪਰ ਉਹ ਵਿਆਖਿਆ ਨਹੀਂ ਕਰ ਸਕਦੇ। ਤੁਹਾਨੂੰ ਇਕੱਲੀ ਜਪੁਜੀ ਸਾਹਿਬ ਦੀ ਵਿਆਖਿਆ ਜੇ ਕਰਕੇ ਸੁਣਾ ਦੇਣਾ ਤਾਂ ਤੁਹਾਡਾ ਤੇ ਉਹਨਾਂ ਦਾ ਵੀ ਜੀਵਨ ਜਿਹੜਾ ਬਹੁਤ ਚਿੱਟਾ ਤੇ ਸਾਫ਼ ਹੋ ਜਾਵੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਹੁਤ ਕਰੜੇ ਸ਼ਬਦਾਂ ਦੇ ਵਿੱਚ ਜਿਹੜਾ ਚਪੇੜਾਂ ਮਾਰਦੀ ਆ ਬਾਣੀ ਮੂੰਹ ਦੇ ਉੱਤੇ, ਜੇਕਰ ਤੁਸੀਂ ਸਹੀ ਪੜ੍ਹੋਗੇ। ਪਰ ਹੁਣ ਗੱਲ ਇਹਨਾਂ ਦੀ ਆ ਕਿ ਜਿਹੜੇ ਇਹ ਲੋਕ ਨੇ, ਪਹਿਲਾਂ ਤਾਂ ਜਾਣ ਵਾਲੇ ਨੇ, ਫਿਰ ਕੁੜੀਆਂ ਜਾਂਦੀਆਂ ਕਿਉਂ ਉਹਨਾਂ ਕੋਲੇ, ਫਿਰ ਉਹਨਾਂ ਦੇ ਕਮਰਿਆਂ 'ਚ ਜਾਂਦੀਆਂ ਨੇ, ਫਿਰ ਇਹ ਲੋਕ ਵਾਸਨਾ ਦੇ ਭੁੱਖੇ ਨੇ, ਲਾਲਚ ਲੋਭ ਦਿੰਦੇ ਨੇ। ਹੁਣ ਅੰਮ੍ਰਿਤਪਾਲ ਮਹਿਰੋਂ ਦਾ ਦੱਸਣਾ, ਕਹਿੰਦਾ ਮੈਨੂੰ 10 ਲੱਖ ਰੁਪਇਆ ਦਿੰਦਾ ਸੀ ਵੀ ਮੇਰੇ ਨੂੰ ਇਹ ਵੀ ਗੱਲ ਬਾਹਰ ਨਾ ਜਾਣ ਦੀਂ, ਮੇਰੇ ਨਾਲ ਸਮਝੌਤਾ ਕਰ ਲਾ। ਤੇ ਉਹਨੇ ਛਿੱਤਰ ਪਰੇਡ ਵੀ ਕੀਤੀ ਹੈ ਚੰਗੀ, ਉਹ ਵੀਡੀਓ ਵੀ ਆ ਜੂਗੀ ਹੁਣ। ਕਹਿਣ ਦਾ ਭਾਵ ਕਿ ਇਹਦੀ ਕੱਲੀ ਛਿੱਤਰ ਪਰੇਡ ਨਹੀਂ, ਇਹਦਾ ਮੂੰਹ ਕਾਲਾ ਕਰਕੇ ਪਿੰਡ ਉੱਤ ਦੀ ਘੁਮਾਉਣਾ, ਗਧਿਆਂ ਤੇ ਬਿਠਾ ਕੇ, ਜਿਵੇਂ ਪਹਿਲਾਂ ਦੱਸਦੇ ਹੁੰਦੇ ਸੀ, ਉਸ ਤਰ੍ਹਾਂ ਜੇ ਹੋਣ ਲੱਗ ਜੇ ਇਹਨਾਂ ਨਾਲ, ਫਿਰ ਲੋਕ ਇਹ ਮਾੜਾ ਮੋਟਾ ਹੋ ਸਕਦਾ ਜੇ ਸਮਝ ਜਾਣ। ਪਰ ਜਿਹੜੀ ਦੂਜਿਆਂ ਨੂੰ ਤਾਂ ਦੱਸਦੇ ਆ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਣਾ, ਪਰ ਆਪ ਕਿਸੇ ਚੀਜ਼ ਤੋਂ ਨਹੀਂ ਬਚਦੇ। ਤੇ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ, ਸਾਧਾਂ ਦੇ ਡੇਰੇ ਨਾ ਜਾਓ। ਜੇ ਤੁਹਾਨੂੰ ਲੱਗਦਾ ਗਾ ਕਿ ਆਹ ਬੰਦਾ ਮੈਲੀ ਅੱਖ ਹੈ ਇਹਦੀ, ਆਪਾਂ ਨੂੰ ਪਤਾ ਲੱਗ ਜਾਂਦਾ ਬੰਦੇ ਦੀ, ਤੇ ਉਹਨਾਂ ਤੋਂ ਬਚੋ। ਮੈਂ ਇਹੀ ਸਾਰੀਆਂ ਮਾਵਾਂ ਭੈਣਾਂ ਸਾਡੀਆਂ ਨੂੰ, ਧੀਆਂ ਨੂੰ ਬੇਨਤੀ ਕਰਦਾਗਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।